ਚੁੱਪ ਕਰਕੇ ਨਿਕਲ ਜਾਓ ਸ਼ਹਿਰ ਛੱਡ ਕੇ। ਮਿਹਨਤ ਕਰ ਰਹੇ ਆ ਮੁੰਡੇ। ਹਾਂ, ਆਇਆ ਤੁਸੀਂ ਉੱਥੇ ਕੀ ਕਰਨੇ? ਜੇ ਹੋਲੀ ਖੇਡਣੀ ਸੀ ਤੇ ਉਹ ਅਨੰਦਪੁਰ ਸਾਹਿਬ ਉੱਥੇ ਜਾਓ, ਉੱਥੇ ਜਾਓ, ਉੱਥੇ ਜਾਓ। ਹੋਲੀ ਇੱਥੇ ਹੁਰਮਤੀ ਕਰਦੇ ਤੇ ਵਿੱਚ ਮਾਰੋ ਮੋਟਰਸਾਈਕਲ ਲੱਗਾ ਮਾਰੋ।
ਹਾਂਜੀ, ਕਰਦਾ ਕਰਦਾ।
ਆ ਜਾ ਫਿਰ।
ਕੀ ਕਹਿਣਾ ਚਾਹੋਗੇ ਗੁਰਨਾਮ ਸਿੰਘ ਜੀ, ਜਿਹੜੇ ਅੱਜ ਮੁੰਡਿਆਂ ਨੂੰ ਫੜਿਆ?
ਇਹ ਨਾ ਮੁੰਡਿਆਂ ਜੀ, ਇਹ ਤਿੰਨ ਤਿੰਨ ਜਾਣੇ ਹੁੜਮਤੀ ਕਰਨ ਦੇ ਸੀ। ਕੋਈ ਪਿੰਡਾਂ ਤੋਂ ਆਇਆ, ਕੋਈ ਸ਼ਹਿਰਾਂ ਦੇ ਵਿੱਚ ਰਲ ਕੇ ਆਪਸ ਵਿੱਚ ਮੁੰਡੇ ਇਦਾਂ ਹੁੱਲੜਬਾਜੀ ਕਰਨ ਦੇ ਸੀ। ਅਸੀਂ ਉਹਨਾਂ ਨੂੰ ਸਾਰਿਆਂ ਨੂੰ ਪਕੜਿਆ, ਜਿੰਨੇ 10 12 ਜਾਣੇ ਸੀ, ਤੇ ਉਹਨਾਂ ਦੇ ਚਲਾਨ ਵੀ ਕੀਤੇ, ਤਿੰਨ ਤਿੰਨ ਟ੍ਰਿਪਲਿੰਗ ਦੇ ਚਲਾਨ ਕੀਤੇ ਜੀ। ਤੇ ਨਾਲ ਉਹਨਾਂ ਨੂੰ ਸਮਝਾਇਆ ਕਿ ਆਪਣੇ ਜਿੱਥੋਂ ਜਿੱਥੋਂ ਤੁਸੀਂ ਆਏ ਉੱਥੇ ਤੇ ਚਲੇ ਜਾਓ, ਇੱਥੇ ਹੁੜਮਤੀ ਕਰੋਗੇ ਫਿਰ ਪਰਚਾ ਹੋ ਜਾਣਾ ਜੀ ਤੁਹਾਡੇ ਤੇ।
ਠੀਕ ਹੈ।
ਠੀਕ ਹੈ ਜੀ। ਤੇ ਉਹਨਾਂ ਨੇ ਮਾਫੀਆਂ ਮੰਗੀਆਂ ਜੀ, ਤੇ ਮਾਫੀਆਂ ਮੰਗੀਆਂ ਤੇ ਉਹਨਾਂ ਨੂੰ ਫਿਰ ਅਸੀਂ ਛੱਡ ਦਿੱਤਾ।